The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਤੀਜੇ ਘੋਸ਼ਿਤ ਹੋਏ ਹਨ। ਉਹਨਾਂ ਸਕੂਲਾਂ, ਉਹਨਾਂ ਘਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਜਿਨ੍ਹਾਂ ਦੇ ਵਿਦਿਆਰਥੀਆਂ ਵੱਲੋਂ ਕੋਈ ਨਾ ਕੋਈ ਪੋਜੀਸ਼ਨ ਹਾਸਲ ਕੀਤੀ ਗਈ ਹੈ। ਤੁਹਾਨੂੰ ਲੈ ਕੇ ਪਹੁੰਚੇ ਹਾਂ ਪੰਜ ਗਰਾਈਆਂ ਦੇ ਸਰਕਾਰੀ ਹਾਈ ਸਕੂਲ ਵਿੱਚ, ਜਿੱਥੇ ਦੋ ਬੜੀਆਂ ਪਿਆਰੀਆਂ ਬੱਚੀਆਂ ਜਿਨ੍ਹਾਂ ਡਿਸਟ੍ਰਿਕਟ ਦੇ ਵਿੱਚ ਟੌਪ ਕੀਤਾ ਹੈ। ਇਹਨਾਂ ਦੇ ਜਿੱਥੇ ਮਾਂ-ਪਿਓ ਦੀ ਮਿਹਨਤ ਹੈ, ਉੱਥੇ ਸਕੂਲ ਦੇ ਸਮੁੱਚੇ ਸਟਾਫ, ਪ੍ਰਿੰਸੀਪਲ ਦਾ ਸਹਿਯੋਗ ਤੇ ਖਾਸ ਕਰਕੇ ਇਹਨਾਂ ਪਿਆਰੀਆਂ ਬੱਚੀਆਂ ਦੀ ਮਿਹਨਤ ਉਹਦੇ ਪਿੱਛੇ ਰੰਗ ਲਿਆਈ ਹੈ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਕੂਲ ਦੇ ਪ੍ਰਿੰਸੀਪਲ ਤੋਂ ਸ਼ੁਰੂਆਤ ਕਰਦੇ ਹਾਂ, ਜਿਨ੍ਹਾਂ ਦੇ ਅੰਡਰ, ਜਿਹਨਾਂ ਰੇਖ ਦੇਖ ਵਿੱਚ ਇਹ ਲੜਕੀਆਂ ਪੜ੍ਹੀਆਂ ਹਨ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੇ, ਕੀ ਕਹਿਣਾ ਚਾਹੁੰਦੇ ਹੋ?
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੈਂ ਬਤੌਰ ਹੈੱਡਮਾਸਟਰ ਸਰਕਾਰੀ ਹਾਈ ਸਕੂਲ ਪੰਜਗਰਾਈਆਂ ਵਿਖੇ ਸੇਵਾ ਨਿਭਾ ਰਿਹਾ ਔਰ ਸਾਡੇ ਲਈ ਬੜੀ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਸਕੂਲ ਦੀਆਂ ਦੋ ਵਿਦਿਆਰਥਣਾਂ ਗੁਰਸ਼ਰਨਜੀਤ ਕੌਰ ਤੇ ਕਾਜਲਦੀਪ ਕੌਰ, ਉਹਨਾਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਸਵੀਂ ਦੇ ਨਤੀਜਿਆਂ ਵਿੱਚੋਂ ਮੈਰਿਟ ਵਿੱਚ ਆਪਣਾ ਸਥਾਨ ਬਣਾਇਆ ਹੈ। ਔਰ ਵੱਡੀ ਗੱਲ ਇਹ ਹੈ ਵੀ ਜ਼ਿਲ੍ਹਾ ਗੁਰਦਾਸਪੁਰ ਵਿੱਚੋਂ ਕੁੱਲ ਸੱਤ ਬੱਚੇ ਜਿਹੜੇ ਨੇ ਉਹ ਮੈਰਿਟ ਵਿੱਚ ਆਏ ਨੇ ਦਸਵੀਂ 'ਚ, ਜਿਨ੍ਹਾਂ ਵਿੱਚੋਂ ਦੋ ਵਿਦਿਆਰਥੀ ਸਰਕਾਰੀ ਸਕੂਲ ਦੇ ਨੇ ਔਰ ਉਹ ਸਿਰਫ ਸਾਡੇ ਸਕੂਲ ਦੇ ਨੇ ਜੀ। ਬਾਕੀ ਜਿਹੜੇ ਵਿਦਿਆਰਥੀ ਨੇ ਉਹ ਪ੍ਰਾਈਵੇਟ ਸਕੂਲਾਂ ਦੇ ਨੇ। ਸੋ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਮਿਆਰ ਜਿਹੜਾ ਹੈ ਉਹ ਪ੍ਰਾਈਵੇਟ ਸਕੂਲਾਂ ਤੋਂ ਬਰਾਬਰ ਹੈ ਜਾਂ ਵਧੀਆ ਕਹਿ ਸਕਦੇ ਹਾਂ ਆਪਾਂ। ਸੋ ਇਸ ਲਈ ਸਾਡੇ ਲਈ ਅ, ਇਸ ਲਈ ਮੈਂ ਆਪਣੇ ਸਾਰੇ ਸਟਾਫ ਦਾ ਵੀ ਧੰਨਵਾਦ ਕਰਦਾ, ਪਿੰਡ ਦੀ ਸਮੁੱਚੀ ਪੰਚਾਇਤ ਦਾ, ਸਾਰੇ ਜਿਹੜੇ ਅ, ਪਤਵੰਤੇ ਸੱਜਣ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਹਰ ਜਗ੍ਹਾ ਉਹ ਸਾਡਾ ਸਹਿਯੋਗ ਕਰਦੇ ਨੇ ਔਰ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਚੰਗਾ ਮਾਹੌਲ ਬੱਚਿਆਂ ਨੂੰ ਆਪਣੇ ਘਰਾਂ ਦੇ ਵਿੱਚ ਦਿੰਦੇ ਨੇ, ਜਿਸ ਖਾਤਰ ਇਹ ਬੱਚੇ ਜਿਹੜੇ ਨੇ ਅੱਜ ਮੈਰਿਟ ਵਿੱਚ ਆਏ ਨੇ। ਸੋ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਜੀ।
ਸਰ, ਕਿਤੇ ਨਾ ਕਿਤੇ ਮਾਂ ਪਿਓ ਦਾ ਵੀ ਵਹਿਮ ਦੂਰ ਹੋ ਰਿਹਾ। ਬਹੁਤ ਸਾਰੇ ਮਾਂ ਪਿਓ ਸੋਚਦੇ ਆ ਕਿ ਪ੍ਰਾਈਵੇਟ ਸਕੂਲ ਕੋਈ ਡਾਊਟ ਨਹੀਂ ਕਿ ਮਾੜੇ ਆ, ਪਰ ਉਹਨਾਂ ਨੂੰ ਉੱਚ ਸਮਝਿਆ ਜਾਂਦਾ।
ਬਿਲਕੁਲ।
ਸਰਕਾਰੀ ਸਕੂਲ ਦਾ ਨਾਂ ਆਏ ਤੇ ਮਾਂ ਪਿਓ ਝਿਜਕਦੇ ਆ ਕਿ ਆਪਣੇ ਬੇਟੇ ਬੇਟੀਆਂ ਉੱਥੇ ਨਹੀਂ ਭੇਜਣੇ। ਪਰ ਮੌਜੂਦਾ ਸਰਕਾਰ ਜਿਸ ਤਰ੍ਹਾਂ ਸਕੂਲਾਂ ਨੂੰ ਡਿਵੈਲਪ ਕਰ ਰਹੀ ਹੈ, ਸਹੂਲਤਾਂ ਦੇ ਰਹੀ ਹੈ, ਜਿੱਦਾਂ ਰਿਜ਼ਲਟ ਤੁਹਾਡੇ ਵੀ ਆਏ, ਹੋਰ ਆ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਦਾ? ਕਿਤੇ ਨਾ ਕਿਤੇ ਉਹ ਜਿਹੜਾ ਵਹਿਮ ਦਾ ਪਰਸੈਂਟ ਹੈ ਉਹ ਥੋੜ੍ਹਾ ਹੁਣ ਘਟੇਗਾ, ਲੋਕ ਥੋੜ੍ਹੇ ਰੁਝਾਨ ਕਰਨਗੇ ਕਿ ਸਰਕਾਰੀ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਭੇਜਣਾ।
ਬਿਲਕੁਲ ਜੀ, ਦੇਖੋ ਅ, ਅਸੀਂ ਨਹੀਂ ਕਹਿੰਦੇ ਕਿ ਪ੍ਰਾਈਵੇਟ ਸਕੂਲ ਮਾੜੇ ਨੇ, ਨੋ ਡਾਊਟ ਪ੍ਰਾਈਵੇਟ ਸਕੂਲ ਵੀ ਅੱਛੇ ਨੇ। ਬਸ ਕਮੀ ਕਿਤੇ ਨਾ ਕਿਤੇ ਰਹਿ ਜਾਂਦੀ ਹੈ ਜਦੋਂ ਸਾਨੂੰ ਪੇਰੈਂਟਸ ਵੱਲੋਂ ਸਹਿਯੋਗ ਨਹੀਂ ਮਿਲਦਾ ਜਾਂ ਘਰਾਂ ਦਾ ਚੰਗਾ ਮਾਹੌਲ ਨਹੀਂ ਮਿਲਦਾ। ਸੋ ਜੇਕਰ ਮਾਪੇ ਬੱਚਿਆਂ ਨੂੰ ਘਰ ਦਾ ਚੰਗਾ ਮਾਹੌਲ ਦੇਣ ਤੇ ਸਕੂਲਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ। ਬਹੁਤ ਟੈਲੈਂਟਡ ਐਕਸਪੀਰੀਅੰਸਡ ਸਟਾਫ ਹੈ ਜਿਹੜਾ ਕਿ ਹਰ ਤਰ੍ਹਾਂ ਨਾਲ ਬੱਚਿਆਂ ਨੂੰ ਸਹਿਯੋਗ ਕਰਦਾ ਹੈ, ਚੰਗੀ ਵਿੱਦਿਆ ਦਿੰਦੇ ਆ ਔਰ ਇਹੀ ਕਾਰਨ ਹੈ ਕਿ ਅੱਜ ਇਹ ਦੋ ਬੱਚੇ ਜਿਹੜੇ ਕਿ ਤੁਹਾਡੇ ਸਾਹਮਣੇ ਖੜ੍ਹੇ ਨੇ, ਇਹ ਦੋਵੇਂ ਮੈਰਿਟ ਵਿੱਚ ਆਏ ਨੇ। ਔਰ ਸਾਡੇ ਸਕੂਲ ਦੀ ਜੇਕਰ ਮੈਂ ਗਿਣਤੀ ਦੀ ਗੱਲ ਕਰਦਾ, ਹਰ ਸਾਲ ਸਾਡੇ ਸਕੂਲ ਦੀ ਗਿਣਤੀ ਜਿਹੜੀ ਹੈ ਉਹ ਦਸ ਤੋਂ ਪੰਦਰਾਂ ਵਿਦਿਆਰਥੀ ਜਿਹੜੇ ਨੇ, ਹਰ ਸਾਲ ਗਿਣਤੀ ਵਿੱਚ ਵਾਧਾ ਹੁੰਦਾ ਹੈ। ਇਸੇ ਕਰਕੇ ਵਾਧਾ ਹੋ ਰਿਹਾ ਕਿਉਂਕਿ ਅਸੀਂ ਵਿਸ਼ਵਾਸ ਜਿਹੜਾ ਹੈ ਮਾਪਿਆਂ ਦੇ ਵਿੱਚ ਬਣਾਇਆ ਹੈ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ 'ਚ ਕਿਸੇ ਤਰ੍ਹਾਂ ਦਾ ਕੋਈ ਕਮੀ ਨਹੀਂ ਹੈਗੀ, ਚੰਗਾ ਸਟਾਫ, ਚੰਗੀ ਵਿੱਦਿਆ ਜਿਹੜੀ ਹੈ ਉਹ ਸਰਕਾਰੀ ਸਕੂਲਾਂ 'ਚ ਮਿਲ ਰਹੀ ਹੈ ਜੀ।
ਜ਼ਿਆਦਾਤਰ ਬੱਚੇ ਜਦੋਂ ਮਾਂ ਪਿਓ ਦੀ ਦੇਖ ਰੇਖ 'ਚ ਰਹਿੰਦੇ ਆ ਔਰ ਬਹੁਤ ਟਾਈਮ ਹੁੰਦਾ ਜਦੋਂ ਉਹ ਸਕੂਲ ਦੇ ਪ੍ਰਿੰਸੀਪਲ, ਅਧਿਆਪਕਾਂ ਦੇ ਅੰਡਰ ਰਹਿੰਦੇ ਆ, ਅੱਠ ਤੋਂ ਦਸ ਘੰਟੇ ਮੈਂ ਲਾ ਲਾਂ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇਖ ਰੇਖ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਸਮਝਾਇਆ ਜਾਂਦਾ ਮਾਂ-ਬਾਪ ਨੂੰ ਔਰ ਖਾਸ ਕਰਕੇ ਬੇਟੀਆਂ ਨੂੰ, ਕਿਉਂਕਿ ਬੱਚੀਆਂ ਵਾਸਤੇ ਖਾਸ ਕਰਕੇ ਇੱਕ ਵੱਖਰੀ ਤਰ੍ਹਾਂ ਡੀਲ ਹੁੰਦੀ ਹੈ, ਕਿਸ ਤਰ੍ਹਾਂ ਡੀਲ ਕਰਦੇ ਉਹਨਾਂ ਨੂੰ?
ਵੇਖੋ ਜੀ, ਅ, ਸਾਡੇ ਕੋਲੇ ਹਰ ਕੰਪੋਨੈਂਟ ਹੈ, ਕੱਲਾ ਅਸੀਂ ਪੜ੍ਹਾਈ ਨਾਲ ਸੀਮਿਤ ਨਹੀਂ ਹੈਗੇ। ਸਾਡੇ ਕੋਲੇ ਗਾਈਡੈਂਸ ਐਂਡ ਕਾਉਂਸਲਿੰਗ ਕੰਪੋਨੈਂਟ ਵੀ ਹੈ, ਜਿਹਦੇ ਵਾਸਤੇ ਅਸੀਂ ਬੱਚਿਆਂ ਨੂੰ ਆਉਣ ਵਾਲੇ ਫਿਊਚਰ 'ਚ ਬੱਚੇ ਨੇ ਕਿਵੇਂ, ਕਿਸ ਨੌਕਰੀ, ਕਿਸ ਪੇਸ਼ੇ ਵਿੱਚ ਜਾਣਾ ਹੈ, ਕੀ ਉਹਦਾ ਇੰਟਰਸਟ ਹੈ, ਉਹਦੇ ਬਾਰੇ ਵੀ ਗਾਈਡ ਕਰਦੇ ਹਾਂ। ਵਿਦਿਆਰਥੀਆਂ ਨੂੰ ਉਹਨਾਂ ਦੀ ਕਾਉਂਸਲਿੰਗ ਹੁੰਦੀ ਹੈ। ਜਿਵੇਂ ਹੁਣ ਬੱਚੇ ਦੀ ਡਿਵੈਲਪਮੈਂਟ ਹੈ, ਗਰੋਥ ਹੋ ਰਹੀ ਹੈ, ਕਿਸੇ ਤਰ੍ਹਾਂ ਦੀਆਂ ਕੋਈ ਫਿਜ਼ੀਕਲ ਉਹਨਾਂ ਨੂੰ ਚੈਲੰਜਸ ਆਉਂਦੇ ਨੇ, ਉਹਦੇ ਬਾਰੇ ਵੀ ਸਾਡੇ ਕੋਲ ਸਕੂਲਾਂ ਦੇ ਵਿੱਚ ਸੈੱਲ ਬਣਿਆ ਹੋਇਆ ਹੈ। ਲੇਡੀਜ਼ ਮੈਂਬਰ ਨੇ, ਟਾਈਮ ਟੂ ਟਾਈਮ ਲੜਕੀਆਂ ਨੂੰ ਉਹਦੇ ਲਈ ਗਾਈਡ ਕਰਦੇ ਨੇ। ਸਰਕਾਰ ਵੱਲੋਂ ਹਰ ਸਹੂਲਤ ਜਿਹੜੀ ਉਹ ਸਾਨੂੰ ਦਿੱਤੀ ਜਾ ਰਹੀ ਹੈ। ਬੱਚਿਆਂ ਨੂੰ ਅ, ਵਿੱਦਿਅਕ ਟੂਰ ਜਿਹੜੇ ਨੇ ਉਹ ਕਰਵਾਏ ਗਏ, ਜਿਨ੍ਹਾਂ ਦਾ ਸਾਡੇ ਇਸ ਪੜ੍ਹਾਈ ਵਿੱਚ ਬਹੁਤ ਸਹਿਯੋਗ ਮਿਲਿਆ ਜੀ, ਕਿਉਂਕਿ ਉੱਥੇ ਬੱਚਿਆਂ ਨੂੰ ਬਹੁਤ ਕੁਝ ਹਿਸਟਰੀ ਨਾਲ ਰਿਲੇਟਡ ਸਿੱਖਣ ਨੂੰ ਮਿਲਿਆ, ਜਿਹੜਾ ਕਿ ਉਹ ਐਗਜ਼ਾਮਸ ਦੇ ਦੌਰਾਨ ਉਹ ਆਪਣਾ ਉਸ ਚੀਜ਼ ਨੂੰ ਜਿਹੜਾ ਉਹ ਪ੍ਰੈਜ਼ੈਂਟ ਕਰ ਸਕੇ ਆ ਜੀ।
ਸੋ ਬਹੁਤ ਲੰਬੇ ਸਮੇਂ ਤੋਂ ਮੌਜੂਦਾ ਸਰਕਾਰ ਦੀ ਗੱਲ ਕਰੀਏ ਤੇ ਵਿੱਦਿਆ ਦੇ ਖੇਤਰ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਹੀਲੇ ਕੀਤੇ ਜਾ ਰਹੇ ਹਨ। ਖਾਸ ਕਰਕੇ ਸਰਕਾਰੀ ਸਕੂਲਾਂ ਨੂੰ ਡਿਵੈਲਪ ਕੀਤਾ ਜਾ ਰਿਹਾ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ 'ਚ ਜੋ ਵਹਿਮ ਹੈ ਕਿ ਪ੍ਰਾਈਵੇਟ ਸਕੂਲ ਜ਼ਿਆਦਾ ਚੰਗੇ ਹਨ, ਸਰਕਾਰੀ ਸਕੂਲ ਵਿੱਚ ਭਵਿੱਖ ਚੰਗਾ ਨਹੀਂ ਹੈ, ਉਸ ਵਹਿਮ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਉਹ ਪਿਆਰੀਆਂ ਬੇਟੀਆਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਸ਼ੁਭ ਨਾਮ ਕੀ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕਾਜਲਦੀਪ ਕੌਰ ਹੈ।
ਕਾਜਲ, ਅੱਜ ਸਨਮਾਨ ਹੋਇਆ, ਮੂੰਹ ਮਿੱਠਾ ਕਰਾਇਆ, ਪ੍ਰਾਈਜ਼ ਮਿਲੇ ਨੇ, ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਜੋ ਖੁਸ਼ੀ ਹੈ ਤੁਹਾਡੀ, ਉਹਨੂੰ ਜ਼ਾਹਰ ਕਰੋ।
ਮੈਂ ਬਹੁਤ ਹੀ ਖੁਸ਼ ਹਾਂ ਕਿ ਅੱਜ ਜਿਹੜੇ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ, ਇਹ ਸਿਰਫ ਸਾਡੀ ਇਕੱਲਿਆਂ ਦੀ ਮਿਹਨਤ ਨਹੀਂ ਆ। ਸਾਰਿਆਂ ਤੋਂ ਵੱਧ ਮਿਹਨਤ ਆ ਸਾਡੇ ਹੈੱਡ ਸਰ ਦੀ, ਜਿਨ੍ਹਾਂ ਨੇ ਸਾਨੂੰ ਇੰਨਾ ਡੈਡੀਕੇਟ ਕੀਤਾ ਕਿ ਤੁਸੀਂ ਆ ਸਕਦੇ ਹੋ, ਅਤੇ ਉਸ ਤੋਂ ਵੱਧ ਮਿਹਨਤ ਆ ਸਾਡੇ ਟੀਚਰਸ ਦੀ। ਹਰੇਕ ਟੀਚਰ ਦੀ ਆਪਣੀ ਆਪਣੀ ਖੂਬੀ ਹੈ। ਸਕੂਲ ਦੇ ਵਿੱਚ ਹਰੇਕ ਟੀਚਰ ਹੀ ਬਹੁਤ ਮਿਹਨਤ ਕਰਵਾਉਂਦਾ ਆ ਅਤੇ ਸਾਨੂੰ ਇੰਨਾ ਕੁ ਵਧੀਆ ਪੜ੍ਹਾਉਂਦਾ ਆ ਕਿ ਅਸੀਂ ਅੱਜ ਇਸ ਮੁਕਾਮ 'ਤੇ ਪਹੁੰਚੇ ਹਾਂ ਅਤੇ ਅੱਜ ਸਾਡੇ ਮਾਪਿਆਂ ਮਾਂ ਪਿਓ ਦਾ ਵੀ ਨਾਮ ਇੰਨਾ ਉੱਚਾ ਹੋਇਆ ਹੈ।
ਥੋੜ੍ਹਾ ਦੱਸ ਦਿਓ ਕਿੰਨੇ ਨੰਬਰ ਆਏ, ਕਿੰਨੇ ਚੋਂ ਕਿੰਨੇ ਨੰਬਰ ਆਏ ਆ ਤੇ ਕਿਹੜੀ ਪੋਜੀਸ਼ਨ ਲਈ ਹੈ?
ਮੇਰੇ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਅਠਾਈ ਨੰਬਰ ਆਏ ਆ ਅਤੇ ਮੇਰੀ ਜਿਹੜੀ ਆ ਪਰਸੈਂਟੇਜ ਆ, ਉਹ ninety six point sixty two percent ਹੈ।
ਕਿੰਨੀ ਕੁ ਮਿਹਨਤ ਕਰਨੀ ਪਈ? ਕਿਉਂਕਿ ਕਾਫੀ ਕੰਮ ਹੁੰਦੇ ਲੜਕੀਆਂ ਨੂੰ, ਖਾਸ ਕਰ ਘਰਾਂ 'ਚ ਕੰਮ ਵੀ ਸਹਿਯੋਗ ਦੇਣਾ ਪੈਂਦਾ ਹੈ, ਕੁਝ ਆਪਣੀ ਗੇਮ ਦੇਖਣੀ ਹੈ, ਖੇਲਣਾ ਵੀ, ਉਹਨੂੰ ਵੀ ਟਾਈਮ ਦੇਣਾ ਮਨੋਰੰਜਨ ਨੂੰ। ਕਿੰਨਾ ਕੁ ਟਾਈਮ ਲਾਉਂਦੇ ਸੀ ਸਟੱਡੀ ਵਾਸਤੇ, ਕਿੰਨਾ ਕੁ ਟਫ ਰਿਹਾ?
ਟਫ ਤਾਂ ਕਾਫੀ ਸੀਗਾ, ਖਾਸ ਕਰ ਪਿੰਡਾਂ 'ਚ ਤਾਂ ਕੁੜੀਆਂ ਨੂੰ ਕੰਮ ਬਥੇਰਾ ਹੁੰਦਾ ਹੈ, ਬਟ ਜਦੋਂ ਅਸੀਂ ਘਰੋਂ ਸਕੂਲ ਤੋਂ ਘਰ ਜਾਂਦੇ ਹਾਂ, ਚੇਂਜ ਵਗੈਰਾ ਕਰਦੇ ਹਾਂ, ਰੋਟੀ ਪਾਣੀ ਖਾਂਦੇ ਹਾਂ, ਉਦੋਂ ਨੂੰ ਸਾਢੇ ਤਿੰਨ ਹੋ ਜਾਂਦੇ ਸੀ। ਉਸ ਤੋਂ ਬਾਅਦ ਹਾਰਡਲੀ ਪੰਜ ਵਜੇ ਤੱਕ ਪਹਿਲਾਂ ਮੈਂ ਪੜ੍ਹਦੀ ਹਾਂ। ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਕੰਮ ਆ ਜਾਂਦਾ ਸੀ। ਫਿਰ ਮੈਂ ਸ਼ਾਮ ਨੂੰ ਨੌ ਵਜੇ ਤੋਂ ਬਾਰਾਂ ਵਜੇ ਤੱਕ ਪੱਕਾ ਹੀ ਆ ਕਿ ਮੈਂ ਨੌ ਵਜੇ ਤੋਂ ਬਾਰਾਂ ਵਜੇ ਤੱਕ ਬੈਠੀ ਰਹਿਣਾ ਆ। ਉਦੋਂ ਜੇ ਕੋਈ ਕੰਮ ਕੰਪਲੀਟ ਕਰਨਾ ਹੋਏ ਕੰਮ ਕੰਪਲੀਟ ਕਰਨਾ ਆ, ਜੇ ਪੜ੍ਹਨਾ ਹੋਏ ਤਾਂ ਪੜ੍ਹਨਾ ਆ ਬਾਰਾਂ ਵਜੇ ਤੱਕ।
ਕੀ ਬਣਨਾ ਚਾਹੁੰਦੇ ਹੋ? ਲਾਈਫ ਸੁਪਨਾ ਕੀ ਹੈ? ਕਿਸ ਖੇਤਰ ਨੂੰ ਅਪਣਾਉਣਾ ਚਾਹੁੰਦੇ ਹੋ? ਕੀ ਬਣਨਾ ਚਾਹੁੰਦੇ ਹੋ?
ਮੇਰਾ ਇਹੀ ਆ ਕਿ ਮੈਂ ਮੇਰਾ ਪ੍ਰੋਫੈਸ਼ਨ ਹੀ ਸ਼ੁਰੂ ਤੋਂ ਇਹ ਰਿਹਾ ਕਿ ਮੈਂ ਟੀਚਿੰਗ ਲਾਈਨ 'ਚ ਜਾਵਾਂ ਅਤੇ ਹੁਣ ਮੈਂ ਪ੍ਰੋਫੈਸਰ ਕਰਨਾ ਚਾਹੁੰਦੀ, ਪ੍ਰੋਫੈਸਰਿੰਗ ਦਾ ਕੋਰਸ।
ਬਹੁਤ ਸਾਰੇ ਲੋਕਾਂ 'ਚ ਵਹਿਮ ਅਜੇ ਵੀ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਪ੍ਰਾਈਵੇਟ ਸਕੂਲਾਂ ਮੁਕਾਬਲੇ ਘੱਟ ਹੁੰਦੀ ਹੈ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜਦੋਂ ਮੈਂ ਆਈ ਸੀ ਥੋੜ੍ਹਾ ਡਰ ਵੀ ਸੀ ਮਨ 'ਚ ਕਿ ਪਤਾ ਨਹੀਂ ਸਟੱਡੀ ਕਿਹੋ ਜਿਹੀ ਹੋਏਗੀ, ਪਰ ਆਉਂਦਿਆਂ ਜਦੋਂ ਸਰ ਨਾਲ ਗੱਲ ਕੀਤੀ, ਟੀਚਰਸ ਨਾਲ ਗੱਲ ਕੀਤੀ ਤਾਂ ਇੱਥੇ ਦਾ ਮਾਹੌਲ ਬਹੁਤ ਵਧੀਆ ਸੀ। ਫਿਰ ਇੱਥੇ ਜਦੋਂ ਪੜ੍ਹੀ, ਏਟਥ 'ਚ ਹੀ ਮੈਰਿਟ 'ਚ ਆਏ ਸੀਗੇ, ਹੁਣ ਟੈਂਨਥ 'ਚ ਵੀ ਆਏ ਆ। ਇਹ ਸਿਰਫ ਸਾਡੇ ਹੈਡ ਸਰ ਅਤੇ ਸਾਡੇ ਟੀਚਰਸ ਦੀ ਹੀ ਦੇਣ ਆ ਕਿ ਅਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ।
ਤੋਂ ਸਾਡੀ ਦੂਜੀ ਬੇਟੀ ਜਿਹਨੇ ਡਿਸਟ੍ਰਿਕਟ ਦੇ ਵਿੱਚੋਂ ਪੋਜੀਸ਼ਨ ਹਾਸਲ ਕੀਤੀ ਹੈ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ, ਕਿੰਨੇ ਨੰਬਰ ਆਏ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸ਼ਰਨਜੀਤ ਕੌਰ ਹੈ ਅਤੇ ਮੈਂ ਸਰਕਾਰੀ ਹਾਈ ਸਮਾਰਟ ਸਕੂਲ ਪੰਜਗਰਾਈਆਂ ਤੋਂ ਪੜ੍ਹਦੀ ਹਾਂ ਅਤੇ ਮੈਂ ਮੈਂ ਦਸਵੀਂ ਜਮਾਤ ਵਿੱਚੋਂ ਸਾਢੇ ਛੇ ਸੌ ਪੰਜਾਹ ਵਿੱਚੋਂ ਛੇ ਸੌ ਇਕੱਤੀ ਨੰਬਰ ਹਾਸਲ ਕੀਤੇ ਆ ਅਤੇ ਮੈਨੂੰ ਆਪਣੇ ਅਧਿਆਪਕ, ਆਪਣੇ ਸਕੂਲ, ਆਪਣੇ ਪਰਿਵਾਰ 'ਤੇ ਬਹੁਤ ਮਾਣ ਹੈ ਕਿ ਉਹਨਾਂ ਨੇ ਮੈਨੂੰ ਇੰਨੇ ਡੈਡੀਕੇਟ ਕੀਤਾ ਅਤੇ ਮੈਂ ਅੱਜ ਇਸ ਮੁਕਾਮ 'ਤੇ ਆ ਪਹੁੰਚੀ ਹਾਂ।
ਟੀਚਰ ਦਾ ਸਹਿਯੋਗ ਹੈ, ਪ੍ਰਿੰਸੀਪਲ ਦਾ ਸਹਿਯੋਗ ਹੈ, ਪਰਿਵਾਰ ਦਾ ਕਿਸ ਤਰ੍ਹਾਂ ਸਹਿਯੋਗ ਹੈ ਤੁਹਾਨੂੰ?
ਪਰਿਵਾਰ ਬਹੁਤ ਚੰਗਾ ਹੈ। ਮਤਲਬ ਮੇਰੇ ਫਾਦਰ ਮਦਰ ਐਕਸਪਾਇਰਡ ਹੋ ਗਏ ਆ ਅਤੇ ਮੈਂ ਆਪਣੀ ਭੂਆ ਕੋਲ ਰਹਿੰਦੀ ਇੱਥੇ ਅਤੇ ਬਹੁਤ ਜ਼ਿਆਦਾ ਮਤਲਬ ਕਿ ਪਰਿਵਾਰ ਚੰਗਾ ਹੈ। ਇਹਨਾਂ ਨੇ ਮੈਨੂੰ ਇੰਨਾ ਮਤਲਬ ਕਿ ਡੈਡੀਕੇਟ ਕੀਤਾ ਪੜ੍ਹਨ ਵਿੱਚ, ਇਹਨਾਂ ਨੇ ਬਹੁਤ ਚੰਗੇ ਆ, ਮਤਲਬ ਬਹੁਤ ਹੀ ਵਧੀਆ।
ਮੇਰੇ ਇੱਕੋ ਆਖਰੀ ਸਵਾਲ, ਅਜੇ ਵੀ ਕੋਈ ਮਾਂ-ਬਾਪ ਨਾ ਬੱਚਿਆਂ ਨੂੰ ਰੋਕ ਟੋਕ ਕਰਦੇ ਆ ਜ਼ਿਆਦਾ ਬੱਚਿਆਂ ਤੋਂ, ਬੇਟਿਆਂ ਤੋਂ ਇਲਾਵਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ, ਆਖਰ ਮਾਂ-ਬਾਪ ਦੀ ਸਪੋਰਟ, ਪਰਿਵਾਰ ਦੀ ਸਪੋਰਟ ਤੇ ਪ੍ਰਿੰਸੀਪਲ ਤੇ ਸਟਾਫ ਦੀ ਸਪੋਰਟ ਹੈ। ਉਹਨਾਂ ਬੱਚਿਆਂ ਦੇ ਮਾਂ-ਬਾਪ ਨੂੰ ਕੀ ਕਹਿਣਾ ਚਾਹੁੰਦੇ, ਅਜੇ ਵੀ ਬੰਦਿਸ਼ ਲਾ ਕੇ ਰੱਖਦੇ ਆ?
ਉਹ ਤਾਂ ਉਹਨਾਂ ਦੀ ਸੋਚ ਹੈ, ਜਿੱਦਾਂ ਦੀ ਉਹਨਾਂ ਦੀ ਸੋਚ ਹੈ, ਪਰ ਇਹ ਸਾਨੂੰ ਇਹ ਸੋਚ ਤੋਂ ਮਤਲਬ ਕਿ ਬਦਲਣੀ ਚਾਹੀਦੀ ਹੈਗੀ।
ਤੇ ਇਹਨਾਂ ਬੱਚਿਆਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹਨ, ਕਾਫੀ ਖੁਸ਼ੀ ਮਹਿਸੂਸ ਕਰ ਰਹੇ ਹਨ, ਸਕੂਲ ਵੱਲੋਂ ਸਨਮਾਨ ਕੀਤਾ ਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਮੇਰਾ ਨਾਮ ਧਰਮਿੰਦਰ ਸਿੰਘ ਆ।
ਧਰਮਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਬੱਚੀ ਦੀ ਅਚੀਵਮੈਂਟ ਬਾਰੇ?
ਬੱਚੀ ਵੇਖੋ ਜੀ, ਪਹਿਲੀ ਗੱਲ ਤੇ ਆ ਵੀ ਬਹੁਤ ਵਧੀਆ ਬੱਚੀ ਨੇ ਜਿਹੜਾ ਅੱਜ ਮੁਕਾਮ ਹਾਸਲ ਕੀਤਾ, ਕਿਉਂਕਿ ਜਿਹੜੇ ਬੱਚੇ ਦੇ ਮਾਂ ਪਿਓ ਦੋਵੇਂ ਜਿਹੜੇ ਐਕਸਪਾਇਰ ਹੋ ਗਏ ਹੋਣ ਤੇ ਆਪਣੀ ਭੂਆ ਦੇ ਪਿੰਡ ਆਣ ਕੇ ਤੇ ਵਧੀਆ ਤਰ੍ਹਾਂ ਆਪਣੀ ਐਜੂਕੇਸ਼ਨ ਜਿਹੜੀ ਇਹਨੇ ਕੀਤੀ ਆ, ਕਿਉਂਕਿ ਜੁਆਇੰਟ ਫੈਮਿਲੀ ਆ, ਪਰਿਵਾਰ ਵੀ ਕਾਫੀ ਤਗੜਾ, ਪਰ ਇਹਨੂੰ ਪੜ੍ਹਾਈ ਦਾ ਮਾਹੌਲ ਜਿਹੜਾ ਬੜਾ ਵਧੀਆ ਮਿਲਿਆ ਤੇ ਇਹ ਮੁਕਾਮ ਤੱਕ ਪਹੁੰਚੀ, ਅੱਜ ਇਹ ਮੈਰਿਟ ਦੇ ਵਿੱਚ ਆਈ ਆ। ਤੇ ਸਾਨੂੰ ਬੜੀ ਖੁਸ਼ੀ ਆ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਕੁਝ ਬੱਚੇ, ਜਿਹੜੇ ਦੋ ਹੀ ਬੱਚੇ ਜਿਹੜੇ ਆ ਸਾਡੇ ਸਕੂਲ ਦੇ ਆਏ ਨੇ, ਤੇ ਸਾਨੂੰ ਸਕੂਲ 'ਤੇ ਮਾਣ ਆ, ਟੀਚਰਾਂ 'ਤੇ ਮਾਣ ਆ, ਤੇ ਜਿਨ੍ਹਾਂ ਨੇ ਮਤਲਬ ਇੰਨੀ ਮਿਹਨਤ ਕਰਾਈ ਆ ਤੇ ਬਿਨਾਂ ਪਰਿਵਾਰ ਜਿਹੜਾ ਮਾਂ ਪਿਓ ਤੋਂ ਬਗੈਰ ਜਿਹੜੀ ਬੱਚੀ ਆ ਉਹਨੂੰ ਵੀ ਇੰਨਾ ਆਪਣੇ ਗਲ ਨਾਲ ਲਾ ਕੇ ਇਹਨਾਂ ਮਾਂ ਪਿਓ ਨੇ ਇੱਥੇ ਟੀਚਰਾਂ ਵੀ ਰੱਖਿਆ ਤੇ ਬਾਕੀ ਜਿਹੜਾ ਸਾਡੇ ਪਰਿਵਾਰ ਨੇ ਪੂਰਾ ਇਹਨੂੰ ਜਿਹੜਾ ਸਹਿਯੋਗ ਦਿੱਤਾ ਪੜ੍ਹਾਈ ਦੇ ਵਿੱਚ।
ਸਰਕਾਰੀ ਸਕੂਲਾਂ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰੀ ਸਕੂਲ ਜਿਹੜੇ ਹੁਣ ਬਹੁਤ ਜ਼ਿਆਦਾ ਤਰੱਕੀ ਕਰ ਰਹੇ। ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਕਹਿੰਦਾ ਵੀ ਜਿੱਦਾਂ ਪ੍ਰਾਈਵੇਟ ਸਕੂਲ ਜਿਹੜੇ ਆ ਉੱਥੇ ਜ਼ਿਆਦਾ ਪੜ੍ਹਾਈ ਆ। ਜੇ ਕੋਈ ਆਣ ਕੇ ਸਰਕਾਰੀ ਸਕੂਲਾਂ ਦਾ ਮਾਹੌਲ ਦੇਖੇ, ਤੁਸੀਂ ਆਣ ਕੇ ਦੇਖੋਗੇ ਤੁਹਾਨੂੰ ਸਕੂਲ ਵਿੱਚ ਕੋਈ ਬੱਚਾ ਵੀ ਤਾਂ ਬਾਹਰ ਨਹੀਂ ਦਿਖੇਗਾ, ਜਿੱਦਾਂ ਪਹਿਲਾਂ ਹੁੰਦੇ ਸੀ ਬੱਚੇ ਬਾਹਰ ਐਵੇਂ ਦੌੜੇ ਭੱਜੇ ਫਿਰਦੇ ਸੀ। ਕੋਈ ਬੱਚਾ ਤੁਹਾਨੂੰ ਬਾਹਰ ਨਹੀਂ ਦਿਖੇਗਾ ਤੇ ਪੂਰਾ ਹਰ ਟੀਚਰ ਜਿਹੜਾ ਆਪਣਾ ਪੂਰੇ ਜਦੋਂ ਜੋ ਵੀ ਉਹਦਾ ਪੀਰੀਅਡ ਜਿਹੜਾ ਆਪਣਾ ਪੀਰੀਅਡ ਜਿਹੜਾ ਪੂਰੇ ਟਾਈਮ ਨਾਲ ਲਗਾਉਂਦਾ ਤੇ ਪੜ੍ਹਾਈ ਦਾ ਮਿਆਰ ਬਹੁਤ ਉੱਚਾ ਜਿਹੜਾ ਹੁਣ ਸਰਕਾਰੀ ਸਕੂਲਾਂ ਦਾ।
ਤੋ ਇਹ ਸੀ ਜੀ ਸਰਕਾਰੀ ਸਕੂਲ ਦੀਆਂ ਬੱਚੀਆਂ। ਕਿਤੇ ਨਾ ਕਿਤੇ ਜਵਾਬ ਉਹਨਾਂ ਸਾਰੇ ਪੇਰੈਂਟਸ ਨੂੰ ਮਿਲ ਗਿਆ ਜਿਹੜੇ ਚਾਹੁੰਦੇ ਆ ਕਿ ਪ੍ਰਾਈਵੇਟ ਸਕੂਲ ਅੱਛੇ ਆ ਤੇ ਸਰਕਾਰੀ ਸਕੂਲ ਥੋੜ੍ਹੇ ਮਾੜੇ ਆ। ਉਹਨਾਂ ਪਤਾ ਲੱਗ ਜਾਏਗਾ ਕਿ ਸਰਕਾਰੀ ਸਕੂਲ 'ਚ ਵੀ ਮਿਹਨਤ ਹੁੰਦੀ ਹੈ। ਇਹਨਾਂ ਬੱਚੀਆਂ ਨੇ ਇਹ ਚੰਗੇ ਨੰਬਰ ਲੈ ਕੇ ਸਿੱਧ ਕੀਤਾ ਹੈ। ਲਾਈਵ ਤਸਵੀਰਾਂ ਵਿਖਾ ਰਹੇ ਹਾਂ ਪੰਜ ਗਰਾਈਆਂ ਤੋਂ, ਵੇਖਦੇ ਰਹੋ ਚੈਨਲ The R N News.